ਇਹ ਕੀ ਚੀਜ਼, ਕੀ ਨੁਸਖਾ, ਫਾਰਮੂਲਾ ਤੁਸੀਂ ਸਾਡੇ ਆਉਣ ਤੋਂ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਹੈ?
ਦੇਖੋ ਜੀ, ਇਹ ਹੈਗੀ ਹੈ ਤੂਫਾਨੀ ਗੋਲੀ।
ਕਿਹੜੀ ਗੋਲੀ ਜੀ?
ਤੂਫਾਨੀ ਗੋਲੀ। ਤੂਫਾਨੀ ਗੋਲੀ ਕੀ ਕਰੇਗੀ? ਜਿਹੜਾ ਅੰਦਰ ਤੁਹਾਡੇ ਕਮਜ਼ੋਰੀ ਨੇ ਤੂਫਾਨ ਪੈਦਾ ਕੀਤਾ ਹੋਇਆ, ਉਹ ਕਮਜ਼ੋਰੀ ਚੱਕ ਦੇਗੀ, ਕਮਾਲ ਕਰ ਦੇਗੀ। ਧੱਕਾ ਸਟਾਰਟ ਤੋਂ ਸੈਲਫ ਸਟਾਰਟ ਬਣਾਉਣਾ ਇਸ ਗੋਲੀ ਨੇ ਤੁਹਾਨੂੰ।
ਡਾਕਟਰ ਸਾਹਿਬ, ਫਿਰ ਇਹ ਜਿਹੜੀ ਗੋਲੀ ਹੈ ਕਿਹਨਾਂ ਲੋਕਾਂ ਤੇ ਕੰਮ ਕਰਨ ਵਾਲੀ ਹੈ ਜਾਂ ਕਿਹੜੇ ਲੋਕਾਂ ਨੂੰ ਇਸ ਗੋਲੀ ਦੀ ਜ਼ਰੂਰਤ ਪੈਣ ਵਾਲੀ ਹੈ ਸਰਦੀਆਂ 'ਚ ਖਾਸ ਕਰਕੇ?
ਹਾਂਜੀ, ਇਹ ਮੈਂ ਕਹਿੰਦਾ ਹਰ ਇੱਕ ਨੂੰ ਚਾਹੀਦੀ ਹੈ। ਜਿਨ੍ਹਾਂ ਦਾ ਵਿਆਹ ਹਜੇ ਨਹੀਂ ਹੋਇਆ, ਜਿਹੜੇ ਵਿਆਹ ਦੀ ਤਿਆਰੀ ਕਰਦੇ ਫਿਰਦੇ ਨੇ, ਉਹਨਾਂ ਦੇ ਵੀ ਕੰਮ ਆਣੀ ਹੈ। ਜਿਨ੍ਹਾਂ ਦਾ ਹੋਇਆ ਉਹਨਾਂ ਦੇ ਵੀ ਕੰਮ ਆਣੀ ਹੈ।
ਇਸ ਵੇਲੇ ਤਾਂ ਹੁਣ ਤਾਂ ਵੀ ਥੋੜੀ ਬਹੁਤ ਕਿਸੇ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਈ ਤੇ ਅਸੀਂ ਤਾਂ ਕੈਮਿਸਟ ਦੀ ਦੁਕਾਨ ਵੱਲ ਨੂੰ ਦੌੜ ਪੈਂਦੇ ਹਾਂ ਜੀ।
ਇਹਨਾਂ ਚੀਜ਼ਾਂ ਕਰਕੇ ਹੀ ਤੇ ਸਾਡਾ ਹਾਰਮੋਨ ਡਿਸਟਰਬ ਹੋ ਜਾਂਦਾ, ਜਿਹਨੂੰ ਅਸੀਂ ਟੈਸਟੋਸਟੇਰੋਨ ਕਹਿੰਦੇ ਹਾਂ। ਇੱਕ ਤੇ ਜਿਹਦੇ ਅੰਦਰ ਜੋਸ਼ ਦੀ ਕਮੀ ਆ ਗਈ, ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਦਾ, ਉਹ ਵੀ ਠੀਕ ਕਰਨਾ। ਜਿਨ੍ਹਾਂ ਨੂੰ ਫਰਟੀਲਿਟੀ ਇਸ਼ੂ ਹੈ, ਜਿਹੜੇ ਗਾਂਹ ਬੱਚਾ ਲੈਣਾ ਚਾਹੁੰਦੇ ਨੇ ਜਾਂ ਜਵਾਕ ਲੈਣਾ ਚਾਹੁੰਦੇ ਨੇ, ਐਕਟਿਵ ਸਪਰਮ ਕਾਊਂਟ ਦੀ ਕਮੀ ਆ ਗਈ ਜਿਨ੍ਹਾਂ ਦੇ ਵਿੱਚ, ਉਹ ਵੀ ਠੀਕ ਕਰਨਾ। ਸਾਰੀਆਂ ਚੀਜ਼ਾਂ ਦੇ ਵਿੱਚ ਕਵਰ ਹੋ ਗਈਆਂ ਤੇ ਰਹਿ ਤਾਂ ਕੁਝ ਵੀ ਨਹੀਂ ਗਿਆ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਇਹ ਗੋਲੀ ਹੈਗੀ ਹੈ ਐਨਰਜੈਟਿਕ ਰਹੇਗੀ। ਇਹ ਗੋਲੀ ਜਿਹੜੀ ਉਹਨਾਂ ਲੋਕਾਂ ਤੋਂ, ਉਹਨਾਂ ਗੋਲੀਆਂ ਤੋਂ, ਕੈਪਸੂਲਾਂ ਤੋਂ, ਪਾਵਰ ਕੈਪਸੂਲ, ਪਾਵਰ ਗੋਲੀਆਂ ਤੋਂ ਖਹਿੜਾ ਛੁਡਾ ਦੇਗੀ ਜੀ ਇਹ ਗੋਲੀ ਤੁਹਾਡੀ?
ਪਿਛਲੇ 10 ਸਾਲਾਂ ਤੋਂ ਇਹ ਫਾਰਮੂਲਾ ਮੈਂ ਆਪਣੇ ਪੇਸ਼ੈਂਟਾਂ ਨੂੰ ਸੁਜੈਸਟ ਕਰ ਰਿਹਾ ਤੇ 10 ਸਾਲਾਂ ਦੇ ਵਿੱਚ ਕੋਈ ਇੱਕ ਵੀ ਇੱਦਾਂ ਦਾ ਨਹੀਂ ਆਇਆ ਜਿਹਨੇ ਕਿਹਾ ਹੋਵੇ ਵੀ ਮੈਨੂੰ ਕੰਮ ਨਹੀਂ ਕੀਤੀ। ਸਾਰੇ ਇਹੀ ਕਹਿੰਦੇ ਜੀ ਬੜਾ ਮਜ਼ਾ ਆਇਆ ਜੀ, ਬਹੁਤ ਵਧੀਆ ਚੀਜ਼ ਹੈ। ਬਹੁਤ ਮੈਂ ਵਰਤਿਆ ਤੇ ਮੇਰਾ ਤੇ ਬਹਿ ਜਾ ਬਹਿ ਜਾ ਹੋ ਗਈ, ਮੇਰੀ ਨਾਲ ਦੀ ਮੇਰੀਆਂ ਤਾਰੀਫਾਂ ਕਰਨੋਂ ਨਹੀਂ ਹਟਦੀ। ਰੋਟੀ ਵੀ ਤਾਜ਼ੀ ਮਿਲਦੀ ਪਈ, ਉਹ ਵੀ ਮੱਖਣ ਰੱਖ ਕੇ।
ਡਾਕਟਰ ਸਾਹਿਬ, ਫਿਰ ਇਹ ਜਿਹੜੀ ਗੋਲੀ ਹੈਗੀ ਹੈ, ਸਾਨੂੰ ਦੱਸ ਦਿਓ ਵੀ ਕਿਸ ਤਰੀਕੇ ਨਾਲ ਬਣਨੀ ਹੈ, ਕਿਵੇਂ ਬਣਨੀ ਹੈ ਔਰ ਕਿੰਨਾ ਕੁ ਖਰਚਾ ਇਹ ਸਾਰੇ ਨੁਸਖੇ ਤੇ ਫਾਰਮੂਲੇ ਤੇ ਇੱਕ ਮਹੀਨੇ 'ਚ ਆ ਸਕਦਾ ਹੈ?
ਜਿੰਨਾ ਸਮਾਨ ਟੇਬਲ ਤੇ ਪਿਆ, ਮਾੜਾ ਜਿਹਾ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਇੱਕ ਵਾਰੀ ਦਿਖਾ ਦਿਓ।
ਠੀਕ ਹੈ।
ਆਹ ਸਾਰਾ ਸਮਾਨ 250 ਰੁਪਈਏ ਦਾ, ਸਿਰਫ 250 ਰੁਪਈਏ ਦਾ।
ਅੱਛਾ,
ਤੇ 250 ਰੁਪਏ ਦੇ ਵਿੱਚ ਮੈਨੂੰ ਲੱਗਦਾ ਵੀ 20 ਤੋਂ 25 ਗੋਲੀਆਂ ਬਣ ਜਾਣੀਆਂ।
250 ਚ।
250 'ਚ 20 ਤੋਂ 25 ਗੋਲੀਆਂ ਬਣ ਜਾਣੀਆਂ। ਤੁਸੀਂ ਆਪ ਲਾ ਲਓ ਹਿਸਾਬ ਕਿੰਨੇ ਦੀ ਪਈ, 5 ਕੁ ਰੁਪਈਆਂ ਦੀ ਪਈ ਹੈ ਇੱਕ ਗੋਲੀ।
ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਕਿ ਮਹਿਜ਼ 5 ਕੁ ਰੁਪਏ ਚ ਬਣਨ ਵਾਲੀ ਗੋਲੀ ਹੈ, ਘਰ ਦੇ ਵਿੱਚ ਬਣਨੀ ਹੈ, ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਦਾ?
ਨਹੀਂ, ਸਾਈਡ ਇਫੈਕਟ ਕਾਹਦਾ ਹੋਣਾ, ਨੈਚੁਰਲ ਚੀਜ਼ਾਂ ਨੇ ਜੀ ਇਹ।
ਫਿਰ ਸਾਨੂੰ ਦੱਸ ਦਿਓ ਜੀ ਇਹ ਨੁਸਖਾ ਫਾਰਮੂਲਾ ਹੁਣ ਬਣਨਾ ਕਿਵੇਂ ਹੈ?
ਆਹ ਸਮਾਨ ਪੈਣਾ ਜੀ ਇਹਦੇ ਵਿੱਚ।
ਠੀਕ ਹੈ,
ਜਿਹੜਾ ਸ਼ਹਿਦ ਏ, ਉਹ ਬਸ ਸ਼ਹਿਦ ਦਿਖਾਣਾ ਹੀ ਹੈ ਆਪਾਂ ਮਾੜਾ ਜਿਹਾ, ਮਤਲਬ ਲਾ ਲਓ ਤੁਸੀਂ ਅੱਧੇ ਚਮਚੇ ਨਾਲੋਂ ਘੱਟ ਪਾਣਾ ਜੀ।
ਠੀਕ ਹੈ।
ਇਹਨੂੰ ਲੈ ਕੇ ਜਿੱਦਾਂ ਮਾਮ ਦਸਤਾ ਹੈਗਾ, ਇਹਦੇ 'ਚ ਪਾ ਲੈਣਾ ਜੀ। ਮਾਮ ਦਸਤੇ 'ਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਆ। ਮੈਂ ਤੁਹਾਨੂੰ ਮਾੜਾ ਜਿਹਾ ਕੁੱਟ ਕੇ ਵੀ ਦਿਖਾ ਦਿੰਦਾ।
ਆਹ ਗੋਲੀਆਂ ਵੱਟ ਲਈਆਂ ਜੀ, ਬਣ ਗਿਆ ਜੀ।
ਸ਼ਹਿਦ ਕਿਵੇਂ ਫਿਰ ਇਹਦੇ ਉੱਪਰ ਦੀ ਪਾਣਾ ਜੀ?
ਸ਼ਹਿਦ ਉੱਤੋਂ ਪਾਣਾ ਜੀ, ਮੈਂ ਪਾ ਕੇ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ ਜੀ, ਇੰਨਾ ਕੁ ਬਸ। ਆਹ ਇੱਕ ਆਹ ਚਮਚੇ ਦਾ ਇੱਕ ਹਿੱਸਾ ਹੋ ਗਿਆ ਜੀ।
ਚਮਚੇ ਦਾ ਇੱਕ ਹਿੱਸਾ ਹੋ ਗਿਆ ਜੀ। ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਇਦਾਂ ਦੇ ਨੁਸਖੇ ਫਾਰਮੂਲੇ ਜਿਨ੍ਹਾਂ ਤੇ ਕੰਮ ਨਹੀਂ ਕਰਦੇ ਜਾਂ ਤੁਸੀਂ ਕਹਿੰਦੇ ਹੋ ਵੀ ਜਿਨ੍ਹਾਂ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਫਿਰ ਤੁਹਾਡੇ ਕੋਲ ਨੁਸਖਾ ਫਾਰਮੂਲਾ ਤੁਸੀਂ ਆਪਣੇ ਵੀ ਬਣਾਉਂਦੇ ਹੋ?
ਇਹਦੇ ਵਿੱਚ ਵਰਡ ਗਰੰਟੀ ਨਹੀਂ, ਜ਼ਿੰਮੇਵਾਰੀ ਚੱਲਦਾ। ਜ਼ਿੰਮੇਵਾਰੀ ਪੂਰੀ ਹੈ ਜੀ। ਜਿਹੜਾ ਵੀ ਮੇਰੇ ਤੋਂ ਆਏਗਾ ਨਿਰਾਸ਼ ਹੋ ਕੇ ਵਾਪਸ ਜਾਣ ਦੀ ਨੌਬਤ ਨਹੀਂ ਆਊਗੀ ਕਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ haqeeqat TV ਪੰਜਾਬੀ ਦਾ ਕਾਫਲਾ ਹੈ ਜਿਹੜਾ ਇੱਕ ਵਾਰ ਮੁੜ ਤੋਂ ਪਹੁੰਚਿਆ jalandhar, ਜਿੱਥੇ ਦੁਨੀਆ ਭਰ ਦੇ ਮਸ਼ਹੂਰ vaid ਡਾਕਟਰ ਹਰਸ਼ਵੀਰ ਜੀ ਬੈਠੇ ਨੇ। ਗੋਰਿਆਂ ਦੇ vaid ਨਾਲ ਪੂਰੀ ਦੁਨੀਆ ਦੇ ਵਿੱਚ ਉਹ ਜਾਣੇ ਜਾਂਦੇ ਨੇ। ਕਾਫੀ ਅਰਸਾ ਹੁਣ ਇੱਕ ਪ੍ਰੋਜੈਕਟ ਦੇ ਵਿੱਚ ਉਹ ਲਾ ਕੇ ਆਏ ਨੇ ਔਰ ਸਾਡੇ ਦਰਸ਼ਕਾਂ ਤੋਂ, ਸਾਡੇ ਦੇਖਣ ਵਾਲਿਆਂ ਤੋਂ ਉਹਨਾਂ ਨੇ 6 ਕੁ ਮਹੀਨੇ ਜਿਹੜੀ ਦੂਰੀ ਬਣਾਈ ਰੱਖੀ, ਇੱਕ ਪ੍ਰੋਜੈਕਟ ਦੇ ਵਿੱਚ ਲੱਗੇ ਹੋਏ ਸੀ ਤੇ ਉਹ ਪ੍ਰੋਜੈਕਟ ਮੁਕੰਮਲ ਹੋਣ ਦੇ ਨੇੜੇ ਹੈ। ਆਪਣੇ ਕੰਮ ਦਾ ਬਣਦਾ ਹਿੱਸਾ ਪਾ ਕੇ ਇੱਕ ਵਾਰ ਮੁੜ ਤੋਂ ਸਾਡੇ ਨਾਲ ਨੇ vaid ਹਰਸ਼ਵੀਰ ਜੀ। ਸਵਾਗਤ ਕਰ ਲੈਂਦੇ ਉਹਨਾਂ ਦਾ। vaid ਜੀ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ।
haqeeqat TV ਪੰਜਾਬੀ ਦੇਖਣ ਵਾਲੇ ਸਾਰੇ ਹੀ ਮੇਰੇ ਭਰਾਵਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੇ ਤੁਹਾਨੂੰ ਬੜਾ ਮਿਸ ਕੀਤਾ, ਬੜੀਆਂ ਵੀਡੀਓਜ਼ ਤੁਹਾਡੀਆਂ ਪੂਰੀ ਦੁਨੀਆ ਦੇ ਵਿੱਚ ਹੁਣ ਤੱਕ ਵਾਇਰਲ ਹੋ ਰਹੀਆਂ ਨੇ, ਤੇ 6 ਮਹੀਨੇ ਕਿਵੇਂ ਲਗਾਏ?
6 ਮਹੀਨੇ ਮੈਂ ਵੀ ਜਿੰਨਾ ਕੁ ਸਾਰੇ ਮੇਰੇ ਵੀਰਾਂ ਭਰਾਵਾਂ ਨੇ ਮੈਨੂੰ ਮਿਸ ਕੀਤਾ, ਹਕੀਕਤ ਟੀਵੀ ਪਰਿਵਾਰ ਨੇ ਜਿੰਨਾ ਕੁ ਮਿਸ ਕੀਤਾ, ਉਸ ਤੋਂ ਜ਼ਿਆਦਾ ਮੈਂ ਵੀ ਉਹਨਾਂ ਨੂੰ ਕੀਤਾ, ਕਿਉਂਕਿ ਸਮਾਂ ਤਾਂ ਇੱਦਾਂ ਕੱਢਣਾ ਬੜਾ ਔਖਾ, ਬਟ ਉਹਨਾਂ ਲਈ ਕੋਈ ਬੈਟਰਮੈਂਟ ਲਈ ਕੁਛ ਕਰ ਰਹੇ ਸੀਗੇ, ਉਹਨਾਂ ਲਈ ਨਵਾਂ ਪ੍ਰੋਜੈਕਟ ਬਣਾ ਰਹੇ ਸੀਗੇ, ਨਵੇਂ ਟੋਟਕੇ ਬਣਾਏ ਨੇ, ਬੜੇ ਪਿਆਰੇ ਟੋਟਕੇ ਨੇ ਜਿਨ੍ਹਾਂ ਨਾਲ ਘਰ ਬੈਠੇ ਹੀ ਆਪਾਂ ਆਪਣੇ ਲੀਵਰ ਦਾ ਇਲਾਜ ਕਰ ਸਕਦੇ ਹਾਂ।
ਅੱਛਾ
ਉਹ ਆਉਣ ਵਾਲੇ ਟਾਈਮ 'ਚ ਉਹ ਵੀ ਟੋਟਕੇ ਆਪਾਂ ਲੈ ਕੇ ਆਵਾਂਗੇ, ਹਕੀਕਤ ਟੀਵੀ ਪੰਜਾਬੀ 'ਤੇ ਲੈ ਕੇ ਆਵਾਂਗੇ।
ਜੀ,
ਅਤੇ ਉਹਦੇ ਨਾਲ ਬਹੁਤ ਸਾਰੇ ਜਿਹੜੇ ਮੇਰੇ ਵੀਰ ਨੇ ਜਿਨ੍ਹਾਂ ਨੂੰ ਲੀਵਰ ਤੋਂ ਜੂਝਣਾ ਪੈ ਰਿਹਾ, ਸਮੱਸਿਆ ਤੋਂ ਜੂਝਣਾ ਪੈ ਰਿਹਾ, ਉਹਨਾਂ ਦਾ ਘਰ ਬੈਠਿਆਂ ਹੀ ਘਰੇਲੂ ਇਲਾਜ ਰਾਹੀਂ ਆਪਾਂ ਉਹਦਾ ਉਹਨਾਂ ਦਾ ਹੱਲ ਕੱਢ ਕੇ ਦੇਵਾਂਗੇ ਜੀ।
ਮਤਲਬ ਜਿਹੜਾ ਪ੍ਰੋਜੈਕਟ ਦੇ ਵਿੱਚ ਤੁਸੀਂ ਲੱਗੇ ਹੋਏ ਸੀ ਜਾਂ ਜੋ ਤੁਸੀਂ ਨੁਸਖਾ ਫਾਰਮੂਲਾ ਲੈ ਕੇ ਆ ਰਹੇ ਹੋ ਖਾਸ ਕਰਕੇ ਹਕੀਕਤ ਟੀਵੀ ਦੇ ਦਰਸ਼ਕਾਂ ਵਾਸਤੇ, ਮਤਲਬ ਜਿਨ੍ਹਾਂ ਨੂੰ ਲੀਵਰ ਕਰਕੇ ਗ੍ਰਸਤੀ 'ਚ ਪ੍ਰੋਬਲਮ ਸੀ, ਪਰਿਵਾਰਿਕ ਲਾਈਫ ਉਹ ਇੰਜੋਏ ਨਹੀਂ ਸੀ ਕਰ ਸਕਦੇ, ਉਹਨਾਂ ਵਾਸਤੇ ਤੁਸੀਂ ਟੋਟਕਾ ਨੁਸਖਾ ਫਾਰਮੂਲਾ ਲੈ ਕੇ ਆ ਰਹੇ ਹੋ।
ਦੇਖੋ ਜੀ, ਪਤਾ ਕੀ ਗੱਲ ਹੈ, ਅੱਜ ਕੱਲ੍ਹ ਜਿਹੜੀ ਅਫੋਰਡੇਬਿਲਟੀ ਹੈ ਇਹਦਾ ਬੜਾ ਇਸ਼ੂ ਚੱਲ ਰਿਹਾ। ਹਰ ਬੰਦਾ ਜਿਹਦੇ ਕੋਲ ਤੁਸੀਂ ਜਾਂਦੇ ਹੋ ਥੱਬਾ ਨੋਟਾਂ ਦਾ ਮੰਗਦਾ। ਹੁਣ ਕਈ ਜਿਹੜੇ ਸਰਦੇ ਪੁੱਜਦੇ ਨੇ ਉਹ ਤਾਂ ਅਫੋਰਡ ਕਰ ਲੈਂਦੇ ਨੇ, ਕਈ ਨਹੀਂ ਵੀ ਕਰਦੇ। ਉਹਨਾਂ ਭਰਾਵਾਂ ਲਈ ਇਹੀ ਸੋਚੀਦਾ, ਉਹਨਾਂ ਲਈ ਸਾਡਾ ਸੋਚਣਾ ਇੱਕ ਫਰਜ਼ ਵੀ ਬਣ ਜਾਂਦਾ। ਅਤੇ ਜਦੋਂ ਕੋਈ ਘਰੇਲੂ ਟੋਟਕੇ ਨਾਲ ਠੀਕ ਹੋ ਜਾਏਗਾ ਅਤੇ ਉਹ ਕਿੰਨੀਆਂ ਤੁਹਾਨੂੰ ਦੁਆਵਾਂ ਦੇਵੇਗਾ ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਅਸਲੀ ਕਮਾਈ ਜਿਹੜੀ ਹੈ ਨਾ ਉਹ ਇਹੀ ਹੈ।
ਤੇ ਡਾਕਟਰ ਸਾਹਿਬ, ਤੁਸੀਂ ਇਹ ਚੀਜ਼ ਰੱਖੀ ਹੈ, ਇਹ ਕੀ ਚੀਜ਼, ਕੀ ਨੁਸਖਾ ਫਾਰਮੂਲਾ ਤੁਸੀਂ ਸਾਡੇ ਆਉਣ ਤੋਂ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਤੇ ਨਾਲ ਉਹਦੇ ਇੰਗਰੀਡੀਐਂਟਸ ਵੀ ਰੱਖੇ ਹੋਏ ਨੇ?
ਦੇਖੋ ਜੀ, ਇਹ ਹੈਗੀ ਹੈ ਤੂਫਾਨੀ ਗੋਲੀ।
ਕਿਹੜੀ ਗੋਲੀ ਜੀ?
ਤੂਫਾਨੀ ਗੋਲੀ।
ਅੱਛਾ।
ਤੂਫਾਨੀ ਗੋਲੀ ਕੀ ਕਰੇਗੀ? ਜਿਹੜਾ ਅੰਦਰ ਤੁਹਾਡੇ ਕਮਜ਼ੋਰੀ ਨੇ ਤੂਫਾਨ ਪੈਦਾ ਕੀਤਾ ਹੋਇਆ, ਉਹ ਕਮਜ਼ੋਰੀ ਚੱਕ ਦੇਗੀ ਤੇ ਸਰੀਰ ਬਿਲਕੁਲ ਜਿਹਨੂੰ ਕਹਿੰਦੇ ਨਾ ਇੱਕ ਨੰਬਰ ਹੋ ਗਿਆ।
ਹੂੰ ਹੂੰ ਹੂੰ
ਇੱਕ ਨੰਬਰ ਮੀਨਜ਼ ਵੀ ਕਮਾਲ ਕਰ ਦੇਗੀ।
ਅੱਛਾ।
ਜਿਹੜੀਆਂ ਚੀਜ਼ਾਂ ਤੁਸੀਂ ਮਹਿੰਗੀਆਂ ਭਸਮਾਂ ਤੋਂ ਨਹੀਂ ਸੋਚਦੇ ਜਾਂ ਤੁਸੀਂ ਬਹੁਤ ਮਹਿੰਗੀਆਂ ਦਵਾਈਆਂ ਫਲਾਣਾ ਪਾਲਾ ਵਿੱਚ ਇਦਾਂ ਕਰ ਲਾ, ਉਦਾਂ ਕਰ ਲਾ, ਇਹ ਜਿਹੜੀਆਂ ਚੀਜ਼ਾਂ ਨੇ ਨਾ ਫਰੂਕੀ ਸਾਹਿਬ, ਇਹ ਹੈਗੀਆਂ ਕੁਦਰਤੀ ਚੀਜ਼ਾਂ।
ਸੋਨਾ ਪਾ ਲਓ, ਚਾਂਦੀ ਪਾ ਲਓ। ਓਕੇ।
ਕੁਦਰਤ ਨੂੰ ਕੋਈ ਚੈਲੰਜ ਨਹੀਂ, ਕਿਉਂਕਿ ਜਿਹੜਾ ਕੁਦਰਤੀ ਤੱਤਾਂ ਨਾਲ ਬਣਿਆ ਹੋਇਆ ਤੁਹਾਡਾ ਸਰੀਰ ਹੈ ਨਾ, ਉਹਨੂੰ ਕੁਦਰਤੀ ਤੌਰ ਤੇ ਹੀ ਆਪਾਂ ਠੀਕ ਕਰ ਸਕਦੇ ਹਾਂ।
ਹੂੰ ਹੂੰ
ਉਹਨੂੰ ਪੈਸੇ ਖਰਚ ਕੇ ਜਾਂ ਜਿਹੜੀਆਂ ਬਾਜ਼ਾਰੀ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਕਈ ਕੁਝ ਕੈਮੀਕਲ ਵਗੈਰਾ ਪਾਏ ਹੁੰਦੇ ਨੇ, ਜਿਨ੍ਹਾਂ ਦੇ ਬਹੁਤ ਸਾਰੇ ਸਾਈਡ ਇਫੈਕਟ ਹੁੰਦੇ ਨੇ, ਆਪਾਂ ਪੂਰਾ ਡਿਟੇਲ 'ਚ ਗੱਲ ਕਰਾਂਗੇ ਇਹਦੇ ਬਾਰੇ ਵੀ ਕਿਹੜੇ ਕਿਹੜੇ ਸਾਈਡ ਇਫੈਕਟ ਹੁੰਦੇ ਨੇ। ਜਿਹੜੀਆਂ ਜਿਹੜੀਆਂ ਰੀਲਾਂ ਦੇਖ ਕੇ ਅਸੀਂ ਕਈ ਵਾਰੀ ਪੁੱਠੇ ਕੰਮ ਕਰ ਬੈਠਦੇ ਹਾਂ, ਜਿਹਦੇ ਨਾਲ ਸਰੀਰ ਦੇ ਬਹੁਤ ਕੀਮਤੀ ਅੰਗ ਜਿਹੜੇ ਰਿਪਲੇਸੇਬਲ ਨਹੀਂ ਹੈਗੇ, ਜਿਨ੍ਹਾਂ ਦੀ ਕੋਈ ਰਿਪਲੇਸਮੈਂਟ ਨਹੀਂ ਹੈਗੀ, ਉਹ ਪਾਰਟ ਆਪਾਂ ਆਪਣੇ ਖਰਾਬ ਕਰ ਲੈਂਦੇ ਹਾਂ ਸਿਰਫ ਇੱਕ ਛੋਟੀ ਜਿਹੀ ਰੀਲ ਦੇਖ ਕੇ ਆਪਾਂ ਯਕੀਨ ਕਰ ਲੈਂਦੇ ਹਾਂ। ਹੁਣ ਆਹ ਜਿਹੜੀਆਂ ਚੀਜ਼ਾਂ ਨੇ, ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਦੱਸਾਂਗਾ ਵੀ ਕਿਹੜੀਆਂ ਕਿਹੜੀਆਂ ਮੈਂ ਚੀਜ਼ਾਂ ਪਾਈਆਂ ਨੇ। ਉਹ ਤਿਆਰ ਕੀਤੀ ਦੀ ਪ੍ਰੋਪਰ ਇਹਦੇ ਆਪਾਂ ਸ਼ਾਰਟਸ ਵੀ ਲਾਵਾਂਗੇ ਵਿੱਚ ਵੀਡੀਓ ਦੇ। ਪਰ ਉਹਦੇ ਨਾਲ ਤੁਸੀਂ ਇਹ ਸੋਚੋ ਵੀ ਜਿਹੜੀਆਂ ਨੈਚੁਰਲ ਚੀਜ਼ਾਂ ਨਾਲ ਜੋ ਗੱਲਬਾਤ ਸਰੀਰ ਦੀ ਬਣ ਜਾਣੀ ਹੈ, ਜਿਹੜੇ ਵੱਟ ਜਿਹੜੇ ਚਿੱਬ ਪਏ ਹੋਏ ਨੇ, ਉਹ ਜਿਹੜੇ ਕੁਦਰਤੀ ਤਰੀਕੇ ਨਾਲ ਨਿਕਲ ਜਾਣੇ ਨੇ ਨਾ, ਉਹ ਜਿਹੜੀ ਆਰਟੀਫਿਸ਼ੀਅਲ ਚੀਜ਼ਾਂ ਨੇ ਤੁਹਾਡੇ ਟੈਂਪਰੇਰੀ ਬੂਸਟ ਅਪ ਕਰ ਦੇਣਾ ਕੁਛ ਚੀਜ਼ ਲਈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨੇ ਵੀ ਧੱਕਾ ਸਟਾਰਟ। ਧੱਕਾ ਸਟਾਰਟ ਤੋਂ ਸੈਲਫ ਸਟਾਰਟ ਬਣਾਉਣਾ ਇਸ ਗੋਲੀ ਨੇ ਤੁਹਾਨੂੰ, ਤੂਫਾਨੀ ਗੋਲੀ ਨੇ।
ਕੀ ਬਾਤ ਹੈ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹੜੀ ਗੋਲੀ ਹੈ ਕਿਹਨਾਂ ਲੋਕਾਂ ਤੇ ਕੰਮ ਕਰਨ ਵਾਲੀ ਹੈ ਜਾਂ ਕਿਹੜੇ ਲੋਕਾਂ ਨੂੰ ਇਸ ਗੋਲੀ ਦੀ ਜ਼ਰੂਰਤ ਪੈਣ ਵਾਲੀ ਹੈ ਸਰਦੀਆਂ 'ਚ ਖਾਸ ਕਰਕੇ?
ਹਾਂਜੀ, ਦੇਖੋ ਫਰੂਕੀ ਸਾਹਿਬ, ਇਹ ਬਹੁਤ ਇੱਕ ਵਧੀਆ ਕੁਐਸਚਨ ਪੁੱਛਿਆ ਤੁਸੀਂ ਵੀ ਕਿੰਨਾ ਲੋਕਾਂ ਨੂੰ ਚਾਹੀਦੀ ਗੋਲੀ ਇਹ। ਇਹ ਮੈਂ ਕਹਿੰਦਾ ਹਰ ਇੱਕ ਨੂੰ ਚਾਹੀਦੀ ਹੈ। ਉਹਦਾ ਸਵਾਲ ਕੀ ਹੈ ਵੀ ਜਿਹੜੇ ਮੇਰੇ ਵੀਰ ਠੀਕ ਨੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗ੍ਰਸਤੀ ਦੇ ਵਿੱਚ, ਜਿਹੜੇ ਘਰ ਲੇਟ ਆਉਣ ਦਾ ਬਹਾਨਾ ਨਹੀਂ ਲੱਭਦੇ ਪਏ ਹਜੇ, ਉਹਨਾਂ ਨੂੰ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ ਲੱਭਣਾ ਪੈ ਜਾਣਾ।
ਹੂੰ ਹੂੰ
ਕਿਉਂਕਿ ਜਿਹੜੇ ਜਿਹੜੇ ਮੈਂ ਫਾਇਦੇ ਇਹਦੇ ਗਿਣਾਵਾਂਗਾ, ਇਹ ਉਹਨਾਂ ਲਈ ਇਹ ਤੁਸੀਂ ਸਮਝ ਲਓ ਵੀ ਇੱਕ ਜਿੱਦਾਂ ਟੌਨਿਕ ਕਹਿ ਲਈਦਾ ਆਪਾਂ, ਜਿਹੜਾ ਬੱਚਿਆਂ ਨੂੰ ਟੌਨਿਕ ਦੇਈਦਾ ਵੀ ਬੱਚਾ ਬਿਮਾਰ ਨਾ ਹੋਏ, ਇਹਦੀ ਇਮਿਊਨਿਟੀ ਸਟਰੋਂਗ ਰਹੇ, ਇਹਦਾ ਸਾਰਾ ਕੁਝ ਵਧੀਆ ਰਹੇ, ਇੱਦਾਂ ਇੱਕ ਟੌਨਿਕ ਹੈ।
ਠੀਕ ਹੈ। ਹੂੰ
ਇਹ ਵੱਡਿਆਂ ਦਾ ਟੌਨਿਕ ਹੋ ਗਿਆ।
ਓਕੇ।
ਜਿਨ੍ਹਾਂ ਦਾ ਵਿਆਹ ਹਜੇ ਨਹੀਂ ਹੋਇਆ, ਜਿਹੜੇ ਵਿਆਹ ਦੀ ਤਿਆਰੀ ਕਰਦੇ ਫਿਰਦੇ ਨੇ, ਉਹਨਾਂ ਦੇ ਵੀ ਕੰਮ ਆਣੀ ਹੈ।
ਹੂੰ
ਜਿਨ੍ਹਾਂ ਦਾ ਹੋਇਆ ਉਹਨਾਂ ਦੇ ਵੀ ਕੰਮ ਆਣੀ ਹੈ।
ਤੇ ਜਿਨ੍ਹਾਂ ਦਾ ਵਿਆਹ ਹੋਇਆ ਨਾ ਹੋਇਆ ਇੱਕੋ ਹੀ ਬਰਾਬਰ ਹੈ ਜੀ, ਉਹ ਕਿੱਧਰ ਜਾਣ?
ਜਿਨ੍ਹਾਂ ਦੀ ਕਿਸ਼ਤੀ ਡੁੱਬਣ ਦੇ ਕਿਨਾਰੇ ਖੜੀ ਏ, ਉਹਨਾਂ ਦੇ ਵੀ ਕੰਮ ਆਣੀ। ਜਿਨ੍ਹਾਂ ਦੀ ਡੁੱਬਦੀ ਪਈ ਏ ਉਹਨਾਂ ਦੇ ਵੀ ਕੰਮ ਆ ਜਾਣੀ ਹੈ। ਜਿਨ੍ਹਾਂ ਦੀ ਡੁੱਬ ਚੁੱਕੀ ਏ ਉਹਨਾਂ ਦੇ ਵੀ ਕੰਮ ਆ ਜਾਣੀ ਹੈ। ਹੁਣ ਇਹ ਦੱਸੋ ਵੀ ਕਿਹਦੇ ਕੰਮ ਨਹੀਂ ਆਣੀ?
ਓਕੇ।
ਨਹੀਂ ਨਾ, ਸਾਰਿਆਂ ਦੇ ਕੰਮ ਆਊਗੀ। ਕਿਸੇ ਵੀ ਏਜ ਗਰੁੱਪ ਦਾ ਬੰਦਾ ਇਹਨੂੰ ਯੂਜ਼ ਕਰ ਸਕਦਾ, ਪਰ ਇਹਦੇ ਵਿੱਚ ਕੰਡੀਸ਼ਨ ਇੱਕੋ ਹੀ ਹੈ ਕਿ ਕਿਸੇ ਐਕਸਪਰਟ ਦੀ ਸਲਾਹ ਲੈ ਕੇ ਕਰਨੀ ਹੈ। ਜਿਹੜਾ ਵੀਡੀਓ ਅਸੀਂ ਬਣਾਉਂਦੇ ਆ, ਇਹ ਅਵੇਅਰਨੈਸ ਪਰਪਸ ਲਈ ਬਣਾਉਂਦੇ ਆ ਕਿ ਲੋਕੀ ਜਿਹੜੀਆਂ ਮਾੜੀਆਂ ਚੰਗੀਆਂ ਚੀਜ਼ਾਂ ਨੇ ਉਹਨਾਂ ਤੋਂ ਬਚ ਸਕਣ।
ਪਰ ਡਾਕਟਰ ਸਾਹਿਬ, ਇਸ ਵੇਲੇ ਤਾਂ ਹੁਣ ਤਾਂ ਵੀ ਥੋੜੀ ਬਹੁਤ ਕਿਸੇ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਈ ਤੇ ਅਸੀਂ ਤਾਂ ਕੈਮਿਸਟ ਦੀ ਦੁਕਾਨ ਵੱਲ ਨੂੰ ਦੌੜ ਪੈਂਦੇ ਹਾਂ ਜੀ।
ਦੇਖੋ, ਇਹਨਾਂ ਚੀਜ਼ਾਂ ਕਰਕੇ ਹੀ ਤੇ ਸਾਡਾ ਹਾਰਮੋਨ ਡਿਸਟਰਬ ਹੋ ਜਾਂਦਾ, ਜਿਹਨੂੰ ਅਸੀਂ ਟੈਸਟੋਸਟੇਰੋਨ ਕਹਿੰਦੇ ਆ। ਹੁਣ ਇਹ ਦਵਾਈ ਨੇ, ਜੋ ਆਪਾਂ ਗੋਲੀ ਬਣਾਈ ਹੈ ਤੂਫਾਨੀ ਗੋਲੀ, ਇਹਨੇ ਕੀ ਕਰਨਾ? ਇਹਨੇ ਜੇ ਹਾਰਮੋਨ ਤੁਹਾਡਾ ਡਿਸਟਰਬ ਹੋਇਆ, ਇਹਨੇ ਉਹ ਵੀ ਠੀਕ ਕਰਨਾ।
ਠੀਕ ਹੈ।
ਇਹਨੇ ਹਾਰਮੋਨ ਜੇ ਤੁਹਾਡਾ ਟੈਸਟੋਸਟੇਰੋਨ ਵੀਕ ਹੋ ਗਿਆ, ਜਿਹੜਾ ਮੈਂ ਅਕਸਰ ਤਿੰਨ ਟੈਸਟਾਂ ਬਾਰੇ ਗੱਲ ਕਰਦਾ ਵਾਂ, ਤਿੰਨੇ ਕੰਮ ਇਹਨੇ ਕਰਨੇ ਨੇ। ਇੱਕ ਤੇ ਜਿਹਦੇ ਅੰਦਰ ਜੋਸ਼ ਦੀ ਕਮੀ ਆ ਗਈ, ਠੀਕ ਹੈ, ਉਹ ਵੀ ਠੀਕ ਕਰਨਾ ਜੀ। ਦੂਜੇ ਨੰਬਰ ਤੇ ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਦਾ, ਉਹ ਵੀ ਠੀਕ ਕਰਨਾ। ਜਿਨ੍ਹਾਂ ਨੂੰ ਫਰਟੀਲਿਟੀ ਇਸ਼ੂ ਹੈ, ਜਿਹੜੇ ਗਾਂਹ ਬੱਚਾ ਲੈਣਾ ਚਾਹੁੰਦੇ ਨੇ ਜਾਂ ਜਵਾਕ ਲੈਣਾ ਚਾਹੁੰਦੇ ਨੇ, ਐਕਟਿਵ ਸਪਰਮ ਕਾਊਂਟ ਦੀ ਕਮੀ ਆ ਗਈ ਜਿਨ੍ਹਾਂ ਦੇ ਵਿੱਚ, ਉਹ ਵੀ ਠੀਕ ਕਰਨਾ।
ਠੀਕ ਹੈ।
ਹੁਣ ਸਾਰੀਆਂ ਚੀਜ਼ਾਂ ਦੇ ਵਿੱਚ ਕਵਰ ਹੋ ਗਈਆਂ ਤੇ ਰਹਿ ਤਾਂ ਕੁਝ ਵੀ ਨਹੀਂ ਗਿਆ।
ਠੀਕ ਹੈ। ਹੂੰ ਹੂੰ।
ਤੇ ਕਿਉਂ ਨਾ ਆਪਾਂ ਕੁਦਰਤ ਦੇ ਨਾਲ ਜੁੜ ਕੇ ਕੁਦਰਤੀ ਤੌਰ ਤੇ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਇਹ ਕੋਈ ਵੀ ਕਮਜ਼ੋਰੀ ਆ ਚੁੱਕੀ ਹੈ ਸਰੀਰ ਨੂੰ, ਉਹਨੂੰ ਕੁਦਰਤੀ ਤੌਰ ਨਾਲ ਠੀਕ ਕਰ ਲਈਏ।
ਓਕੇ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਇਹ ਗੋਲੀ ਹੈਗੀ ਹੈ ਐਨਰਜੈਟਿਕ ਰਹੇਗੀ।
ਦੇਖੋ ਜੀ, ਮੈਂ ਹੁਣ ਤੁਹਾਨੂੰ ਇੱਕ ਦੂਜੀ ਗੱਲ, ਜਿਹੜਾ ਦੂਜਾ ਐਸਪੈਕਟ ਇਹਦਾ ਮੈਂ ਉਹ ਦੱਸਣ ਲੱਗਾ ਵਾਂ ਕਿ ਜਿਹੜੇ ਜਿਹੜੇ ਕਹਿੰਦੇ ਨਾ ਵੀ ਸਰਦੀਆਂ ਦੇ ਵਿੱਚ ਹੱਡੀਆਂ ਦੇ ਪਟਾਕੇ ਬੜੇ ਵੱਜਦੇ ਨੇ, ਕੜਾਕੇ ਵੱਜਦੇ ਨੇ ਜਾਂ ਦਰਦ ਰਹਿੰਦੀ ਹੈ, ਜਾਂ ਸੁੱਤੇ ਸਵੇਰੇ ਉੱਠਦੇ ਆ ਤੇ ਫਿਰ ਇੱਦਾਂ ਲੱਗਦਾ ਵੀ ਸੌਂ ਜਾਈਏ ਵੀ ਐਨਰਜੀ ਦੀ ਕਮੀ ਹੈ।
ਕੜਾਕੇ ਵੱਜਦੇ ਨੇ, ਠੀਕ। ਹੂੰ ਹੂੰ ਹੂੰ।
ਐਨਰਜੀ ਦੀ ਕਮੀ ਜਿਹੜੀ ਹੈ ਉਹ ਵੀ ਇੰਨੀ ਹੀ ਦੂਰ ਕਰਨੀ ਹੈ।
ਓਕੇ ਜੀ।
ਜ਼ਰੂਰੀ ਨਹੀਂ ਵੀ ਇਹ ਮਾਮਲਾ ਸਿਰਫ ਇੱਕੋ ਪਾਸੇ ਜਾਂਦਾ, ਕਮਜ਼ੋਰੀ ਵਾਲੇ ਪਾਸੇ ਜਾਂਦਾ।
ਹੂੰ
ਇਹ ਓਵਰਆਲ ਇੱਕ ਕਮਜ਼ੋਰੀ ਉਹ ਹੁੰਦੀ ਹੈ ਗ੍ਰਸਤ ਕਮਜ਼ੋਰੀ, ਜਿਹਨੂੰ ਆਪਣੇ ਪਾਰਟਨਰ ਵਾਲੀ ਕਮਜ਼ੋਰੀ ਕਹਿ ਲਈਦਾ, ਠੀਕ ਹੈ।
ਹੂੰ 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 ਹੂੰ
ਇੱਕ ਹੁੰਦੀ ਹੈ ਦੂਜੀ ਵੀਕਨੈਸ, ਜਿਹਨੂੰ ਆਪਾਂ ਬਾਡੀ ਦੀ ਵੀਕਨੈਸ ਕਹਿ ਲੈਂਦੇ ਹਾਂ, ਆਲ ਓਵਰ ਬਾਡੀ ਦੀ ਹੋ ਗਈ, ਜਿਹਨੂੰ ਆਪਾਂ ਜਨਰਲ ਵੀਕਨੈਸ ਕਹਿ ਲਈਦਾ ਅੰਗਰੇਜ਼ੀ 'ਚ।
ਹੂੰ। ਠੀਕ ਹੈ, ਆਲ ਓਵਰ ਬੋਡੀ ਦੀ। ਠੀਕ ਹੈ। ਹੂੰ
ਜਨਰਲ ਵੀਕਨੈਸ ਨੂੰ ਵੀ ਦੂਰ ਕਰਨਾ ਤੇ ਜਿਹੜੀ ਦੂਜੀ ਵੀਕਨੈਸ ਹੈ, ਜਿਹੜੀ ਕਿ ਅੱਖਾਂ ਨੀਵੀਆਂ ਕਰਨ ਵਾਲੀ ਵੀਕਨੈਸ ਹੁੰਦੀ ਹੈ ਜਾਂ ਐਮਬੈਰਸਮੈਂਟ ਵਾਲੀ ਵੀਕਨੈਸ ਹੁੰਦੀ, ਜਦੋਂ ਪਾਰਟਨਰ ਤੋਂ ਆਪਾਂ ਲੁਕਦੇ ਫਿਰਦੇ ਆ, ਲੇਟ ਜਾਣ ਦੇ ਬਹਾਨੇ ਲੱਭਦੇ ਆ, ਇੱਕ ਉਹ ਵੀਕਨੈਸ ਹੁੰਦੀ ਹੈ।
ਹੂੰ। ਵਿਸ਼ੇਸ਼ ਵਿਸ਼ੇਸ਼ ਕਹਿ ਲਈਏ। ਹੂੰ ਹੂੰ।
ਸੋ ਇਹ ਜਿਹੜੀ ਵੀਕਨੈਸ ਦੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਦੋਨੋਂ ਵੀਕਨੈਸ ਦੀ ਗੱਲ ਕਰ ਰਹੇ ਹਾਂ ਵੀ ਦੋਨੋਂ ਕੰਬਾਈਨ ਦੂਰ ਕਰੇਗੀ।
ਓਕੇ, ਠੀਕ ਹੈ।
ਜਿਹਨੂੰ ਉਹਦੀ ਲੋੜ ਹੈ ਉਹ ਦੂਰ ਕਰੇਗੀ। ਜਦੋਂ ਬਾਡੀ ਦੇ ਅੰਦਰ ਵੀਕਨੈਸ ਜਾਏਗੀ, ਫਿਰ ਦੂਜੀ ਜਿਹੜੀ ਵੀਕਨੈਸ ਉੱਤੇ ਕੰਮ ਸ਼ੁਰੂ ਹੋਣਾ।
ਹੂੰ। ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਉਹ ਹੋਰ ਸਵਾਲ ਹੈਗਾ, ਇਸ ਤੋਂ ਪਹਿਲਾਂ ਕਿਸੇ ਤੁਹਾਡੇ ਕੋਲੋਂ ਨੁਸਖਾ ਫਾਰਮੂਲਾ ਲਈਏ ਕਿ ਇਹ ਗੋਲੀ ਹੈਗੀ ਹੈ ਜਿਹੜੀ ਤੂਫਾਨੀ ਗੋਲੀ ਤੁਸੀਂ ਕਹਿ ਰਹੇ ਹੋ, ਇਹ ਬਣਨੀ ਕਿਵੇਂ ਹੈ? ਇਹ ਗੱਲ ਦੱਸੋ ਵੀ ਜਿਹੜੇ ਇਹ ਗੋਲੀ ਜਿਹੜੀ ਉਹਨਾਂ ਲੋਕਾਂ ਤੋਂ, ਉਹਨਾਂ ਗੋਲੀਆਂ ਤੋਂ, ਕੈਪਸੂਲਾਂ ਤੋਂ, ਪਾਵਰ ਕੈਪਸੂਲ, ਪਾਵਰ ਗੋਲੀਆਂ ਤੋਂ ਖਹਿੜਾ ਛੁਡਾ ਦੇਗੀ ਜੀ ਇਹ ਗੋਲੀ ਤੁਹਾਡੀ? ਅਗਰ ਛੁਡਾਏਗੀ ਤਾਂ ਕਿੰਨੀ ਦੇਰ 'ਚ ਛੁਡਾਏਗੀ ਔਰ ਉਹਨਾਂ ਨੂੰ ਰੀਸਟੋਰ ਹੋਣ 'ਚ ਕਿੰਨਾ ਟਾਈਮ ਜਿਹੜਾ ਇਹ ਤੁਹਾਡਾ ਨੁਸਖਾ ਫਾਰਮੂਲਾ ਲਗਾ ਸਕਦਾ?
ਦੇਖੋ, ਮੇਰੇ ਕੋਲ ਅਕਸਰ ਕਈ ਪੇਸ਼ੈਂਟ ਆਉਂਦੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਫਲਾਣੇ vaid ਨੇ, ਮੈਂ ਕਿਸੇ ਦਾ ਇੱਥੇ ਨਾਂ ਨਹੀਂ ਲਵਾਂਗਾ, ਫਲਾਣੇ vaid ਨੇ 1.5 ਲੱਖ ਰੁਪਈਆ ਮੰਗ ਲਿਆ, ਲੱਖ ਰੁਪਈਆ ਆਪਾਂ ਲਾ ਚੁੱਕੇ ਹਾਂ, 2 ਲੱਖ। ਦੇਖੋ ਮੇਰੇ ਭਰਾਵੋ, ਇੱਦਾਂ ਦਾ ਕੋਈ ਇਲਾਜ ਨਹੀਂ ਹੈਗਾ ayurveda ਦੇ ਵਿੱਚ ਜਿਹਦੇ 'ਚ 1.5-1.5 ਲੱਖ ਦੀਆਂ ਦਵਾਈਆਂ ਤਿਆਰ ਹੁੰਦੀਆਂ। ਇਹ ਸਿਰਫ ਠੱਗੀਆਂ ਮਾਰਨ ਦੇ ਅਖੌਤੀ ਵੈਦਾਂ ਦੇ ਇੱਕ ਸਬਜ਼ ਬਾਗ ਹੁੰਦੇ ਨੇ। ਤੁਸੀਂ ਇਹਨਾਂ ਦੇ ਵਿੱਚ ਨਾ ਫਸੋ। ਉਹਨਾਂ ਨੂੰ ਪੁੱਛੋ ਵੀ ਭਰਾਵਾ ਕਿਹੜੀ ਚੀਜ਼ ਪਾਈ ਇਹਦੇ 'ਚ 1.5 ਲੱਖ ਦੀ। ਮੈਨੂੰ ਤੇ ਅੱਜ ਤੱਕ, ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਮੈਨੂੰ ਨਹੀਂ ਸਮਝ ਆਈ।
ਕਿੰਨੇ ਸਾਲ ਹੋ ਗਏ ਜੀ ਫੀਲਡ 'ਚ ਤੁਹਾਨੂੰ?
ਮੈਨੂੰ ਨੀਅਰ ਅਬਾਊਟ ਇੰਡੀਵਿਜੂਅਲੀ ਕੰਮ ਕਰਦੇ ਹੋ ਗਏ ਜੀ 25 ਸਾਲ।
25 ਸਾਲ।
25 ਸਾਲ ਹੋ ਚੱਲੇ ਨੇ, ਪਰ ਮੈਨੂੰ ਨਹੀਂ ਅੱਜ ਤੱਕ ਸਮਝ ਆਈ ਵੀ 1.5 ਲੱਖ ਦੀ ਦਵਾਈ ਮੈਂ ਆਪ ਜੇ ਚਾਹਾਂ ਮੈਂ ਕਿਸੇ ਲਈ ਤਿਆਰ ਕਰਾਂ ਤੇ ਮੈਂ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨਾ ਇੰਨਾ ਪੈਸਾ ਇੱਕ ਬੰਦੇ, ਇੱਕ ਪੇਸ਼ੈਂਟ ਦੀ ਦਵਾਈ ਦੇ ਵਿੱਚ ਆਪਾਂ ਕਿੱਦਾਂ ਕਰ ਸਕਦੇ ਹਾਂ।
ਹੂੰ ਹੂੰ ਜੀ ਜੀ ਜੀ
ਸਿਰਫ ਇੱਕ ਝੂਠ ਬੋਲਣਾ, ਇੱਕ ਮੈਨੂਪਲੇਸ਼ਨ ਹੈ। ਜਿਹੜੀਆਂ ਚੀਜ਼ਾਂ ਅਸੀਂ ਕੁਦਰਤੀ ਤੌਰ 'ਤੇ ਆਪਾਂ ਕਿਸੇ ਨਾਲ ਜੁੜ ਕੇ ਅਸੀਂ ਠੀਕ ਕਰ ਸਕਦੇ ਹਾਂ। ਰਹੀ ਗੱਲ ਹੁਣ ਜਿਹੜੀ ਸਾਡਾ ਕੁਐਸਚਨ ਸੀਗਾ ਵੀ ਕੈਮਿਸਟ ਦੀਆਂ ਦਵਾਈਆਂ ਦੇ ਵਿੱਚ ਇੱਦਾਂ ਦੀ ਕਿਹੜੀ ਤਿਲਸਮੀ ਬੂਟੀ ਪਾਈ ਹੁੰਦੀ ਹੈ ਵੀ ਗੋਲੀ ਅੰਦਰ ਤੇ ਯਾਰ jalandhar, ਗੋਲੀ ਅੰਦਰ ਤੇ ਯਾਰ jalandhar ਕਿੱਦਾਂ ਪਹੁੰਚ ਜੂਗਾ?
ਹੂੰ
ਨਹੀਂ ਪਹੁੰਚੂਗਾ। ਉਹ ਕੀ ਹੈ, ਉਹਨੇ ਤੁਹਾਨੂੰ ਇੱਕ ਆਰਟੀਫਿਸ਼ੀਅਲ ਬੂਸਟ ਅਪ ਦਿੱਤਾ।
ਠੀਕ ਹੈ।
ਉਹ ਜਿਹੜਾ ਅਗਲੀ ਵਾਰੀ ਤੁਸੀਂ ਉਹ ਦੋ ਗੋਲੀ ਲਓਗੇ, ਤੁਸੀਂ ਕਹਿਣਾ ਯਾਰ ਪਿਛਲੀ ਵਾਰੀ ਜ਼ਿਆਦਾ ਫਾਇਦਾ ਕੀਤਾ ਸੀ, ਐਕਤੀ ਨਹੀਂ ਕੀਤਾ। ਉਹ ਐਕਤੀ ਕਰਨ ਦਾ ਆਏ ਵੀ ਤੁਹਾਡੇ ਸਰੀਰ ਦੇ ਜਿਹੜੇ ਅੰਗ ਨੇ, ਉਹ ਉਹਨਾਂ ਨੇ ਉਸ ਚੀਜ਼ ਦਾ ਭਾਰ ਝੱਲਿਆ ਸੀ, ਉਹਨਾਂ ਦੀ ਕੁਰਬਾਨੀ ਦੇ ਕੇ ਤੁਸੀਂ ਕੋਈ ਪਰਫਾਰਮੈਂਸ ਵਾਲੇ ਪਾਸੇ ਤੁਰੇ ਫਿਰਦੇ ਹੋ।
ਓਕੇ, ਠੀਕ ਹੈ।
ਜਦੋਂ ਉਹਨਾਂ ਨੇ ਭਾਰ ਚੱਕਣਾ ਬੰਦ ਕਰਤਾ, ਫਿਰ ਤੁਹਾਡਾ ਭਾਰ ਕਿਸੇ ਨੇ ਵੀ ਨਹੀਂ ਚੱਕਣਾ।
ਜੀ ਜੀ।
ਇਹ ਚੀਜ਼ ਕੌੜੀ ਜ਼ਰੂਰ ਲੱਗੇਗੀ, ਪਰ ਹੈ ਬਿਲਕੁਲ 100% ਸੱਚ ਹੈ।
ਇਹ ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰੇਗੀ ਤੁਹਾਡੀ ਤੂਫਾਨੀ ਗੋਲੀ, ਸਾਨੂੰ ਇਹ ਵੀ ਦੱਸ ਦਿਓ।
ਦੇਖੋ ਜੀ, ਐਜ਼ ਪਰ ਅੱਜ ਤੱਕ ਦੇ ਜਿਹੜਾ ਮੇਰੇ ਕੋਲ ਡਾਟਾ ਹੈਗਾ ਵੀ ਪਿਛਲੇ 10 ਸਾਲਾਂ ਤੋਂ ਇਹ ਫਾਰਮੂਲਾ ਮੈਂ ਆਪਣੇ ਪੇਸ਼ੈਂਟਾਂ ਨੂੰ ਸੁਜੈਸਟ ਕਰ ਰਿਹਾ ਤੇ 10 ਸਾਲਾਂ ਦੇ ਵਿੱਚ ਕੋਈ ਇੱਕ ਵੀ ਇੱਦਾਂ ਦਾ ਨਹੀਂ ਆਇਆ ਜਿਹਨੇ ਕਿਹਾ ਹੋਵੇ ਵੀ ਮੈਨੂੰ ਕੰਮ ਨਹੀਂ ਕੀਤੀ।
ਓਕੇ
ਸਾਰੇ ਇਹੀ ਕਹਿੰਦੇ ਜੀ ਬੜਾ ਮਜ਼ਾ ਆਇਆ ਜੀ, ਬਹੁਤ ਵਧੀਆ ਚੀਜ਼ ਹੈ, ਬਹੁਤ ਮੈਂ ਵਰਤਿਆ ਤੇ ਮੇਰਾ ਤੇ ਬਹਿ ਜਾ ਬਹਿ ਜਾ ਹੋ ਗਈ, ਮੇਰੀ ਨਾਲ ਦੀ ਮੇਰੀਆਂ ਤਾਰੀਫਾਂ ਕਰਨੋਂ ਨਹੀਂ ਹਟਦੀ, ਰੋਟੀ ਵੀ ਤਾਜ਼ੀ ਮਿਲਦੀ ਪਈ, ਉਹ ਵੀ ਮੱਖਣ ਰੱਖ ਕੇ।
ਓਕੇ, ਕੀ ਬਾਤ ਹੈ। ਤੋ ਸਰ, ਇਹ ਡਾਕਟਰ ਸਾਹਿਬ, ਫਿਰ ਇਹ ਜਿਹੜੀ ਗੋਲੀ ਹੈਗੀ ਹੈ, ਸਾਨੂੰ ਦੱਸ ਦਿਓ ਵੀ ਕਿਸ ਤਰੀਕੇ ਨਾਲ ਬਣਨੀ ਹੈ, ਕਿਵੇਂ ਬਣਨੀ ਹੈ ਔਰ ਕਿੰਨਾ ਕੁ ਖਰਚਾ ਇਹ ਸਾਰੇ ਨੁਸਖੇ ਤੇ ਫਾਰਮੂਲੇ ਤੇ ਇੱਕ ਮਹੀਨੇ ਚ ਆ ਸਕਦਾ ਹੈ?
ਦੇਖੋ ਜੀ, ਆਹ ਜਿੰਨਾ ਸਮਾਨ ਟੇਬਲ 'ਤੇ ਪਿਆ, ਮਾੜਾ ਜਿਹਾ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਇੱਕ ਵਾਰੀ ਦਿਖਾ ਦਿਓ।
ਠੀਕ ਹੈ।
ਆਹ ਸਾਰਾ ਸਮਾਨ 250 ਰੁਪਈਏ ਦਾ, ਸਿਰਫ 250 ਰੁਪਈਏ ਦਾ।
ਅੱਛਾ,
ਤੇ 250 ਰੁਪਏ ਦੇ ਵਿੱਚ ਮੈਨੂੰ ਲੱਗਦਾ ਵੀ 20 ਤੋਂ 25 ਗੋਲੀਆਂ ਬਣ ਜਾਣੀਆਂ।
250 ਚ?
250 'ਚ 20 ਤੋਂ 25 ਗੋਲੀਆਂ ਬਣ ਜਾਣੀਆਂ। ਤੁਸੀਂ ਆਪ ਲਾ ਲਓ ਹਿਸਾਬ ਕਿੰਨੇ ਦੀ ਪਈ, 5 ਕੁ ਰੁਪਈਆਂ ਦੀ ਪਈ ਹੈ ਇੱਕ ਗੋਲੀ।
ਅੱਛਾ, ਮਤਲਬ ਸਾਰਾ ਨੁਸਖਾ ਇੱਕ ਵਾਰ ਚ ਅਪਲਾਈ ਅਗਰ ਅਸੀਂ ਕਰਦੇ ਹਾਂ, ਇੱਕ ਗੋਲੀ ਮਹਿਜ਼, ਇਹ ਤੁਸੀਂ ਦੇਖੋ ਡਾਕਟਰ ਸਾਹਿਬ ਦਾ ਕਹਿਣਾ ਕਿ ਮਹਿਜ਼ ਇਹ 5 ਕੁ ਰੁਪਏ ਚ ਬਣਨ ਵਾਲੀ ਗੋਲੀ ਹੈ, ਘਰ ਦੇ ਵਿੱਚ ਬਣਨੀ ਹੈ, ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਦਾ?
ਹਾਂਜੀ ਹਾਂਜੀ। ਨਹੀਂ, ਸਾਈਡ ਇਫੈਕਟ ਕਾਹਦਾ ਹੋਣਾ, ਨੈਚੁਰਲ ਚੀਜ਼ਾਂ ਨੇ ਜੀ ਇਹ।
ਆਮ ਸਾਡੀ ਹਰ ਇੱਕ ਚੀਜ਼ 'ਚ ਯੂਜ਼ ਕਰਦੇ ਲੌਂਗ, ਅਸੀਂ ਘਰ ਪਾਉਣੇ ਆ ਦਾਲ ਸਬਜ਼ੀ 'ਚ।
ਇਹਦੇ ਵਿੱਚ ਕੋਈ ਅਸ਼ਵਗੰਧਾ ਨਹੀਂ ਪੈਣੀ, ਕੋਈ ਸ਼ਤਾਵਰੀ ਨਹੀਂ ਪੈਣੀ, ਕੋਈ ਮੁਸਲੀ ਪਾਕ ਨਹੀਂ ਪੈਣੀ, ਕੋਈ ਕੁਛ ਨਹੀਂ ਪੈਣਾ। ਨਾ ਤੁਹਾਨੂੰ ਪੰਸਾਰੀ ਦੀ ਦੁਕਾਨ 'ਤੇ ਜਾਣ ਦੀ ਲੋੜ ਏ, ਨਾ ਤੁਹਾਨੂੰ ਸਮਾਨ ਓਰੀਜਨਲ ਜਾਂ ਡੁਪਲੀਕੇਟ ਮਿਲ ਜਾਏਗਾ ਉਹਦੀ ਲੋੜ ਏ, ਨਾ ਤੁਹਾਨੂੰ ਇਹ ਵੀ ਕਿ ਮਕਦਾਰ ਜ਼ਿਆਦਾ ਪਾਤੀ। ਤੁਹਾਨੂੰ ਪਤਾ ਜਿਹੜੀਆਂ ਦੇਸੀ ਜੜੀ ਬੂਟੀਆਂ ਨੇ, ਕੋਈ ਵੀ ਆਪਾਂ ਨਾਂ ਲੈ ਲਈਏ, ਉਹਨਾਂ ਦੇ ਵੀ ਸਾਈਡ ਇਫੈਕਟ ਹੁੰਦੇ ਨੇ।
ਜੀ ਜੀ ਬਿਲਕੁਲ।
ਉਹਨਾਂ ਦੇ ਸਾਈਡ ਇਫੈਕਟ ਇੱਦਾਂ ਹੁੰਦੇ ਨੇ ਕਿ ਉਹ ਤੁਹਾਡੇ ਲੀਵਰ ਨੂੰ ਖਰਾਬ ਕਰ ਸਕਦੀਆਂ, ਤੁਹਾਡੇ ਕਿਡਨੀ ਨੂੰ ਖਰਾਬ ਕਰ ਸਕਦੀਆਂ। ਜੇ ਤੁਸੀਂ ਨੌਲੇਜ ਤੋਂ ਬਗੈਰ, ਕਿਸੇ ਐਕਸਪਰਟ ਦੀ ਸਲਾਹ ਤੋਂ ਬਗੈਰ ਉਹਨਾਂ ਨੂੰ ਯੂਜ਼ ਕਰੋਗੇ, ਦੇਸੀ ਦਵਾਈਆਂ ਦੇ, ਦੇਸੀ ਜੜੀ ਬੂਟੀਆਂ ਦੇ ਵੀ ਸਾਈਡ ਇਫੈਕਟ ਹੁੰਦੇ ਨੇ।
ਓਕੇ ਜੀ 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 ਡਾਕਟਰ ਸਾਹਿਬ, ਤੇ ਫਿਰ ਸਾਨੂੰ ਦੱਸ ਦਿਓ ਜੀ ਇਹ ਨੁਸਖਾ ਫਾਰਮੂਲਾ ਹੁਣ ਬਣਨਾ ਕਿਵੇਂ ਹੈ?
ਦੇਖੋ ਜੀ, ਬੜਾ ਆਸਾਨ ਹੈ ਇਹਨੂੰ ਬਣਾਉਣਾ। ਇਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਮੇਨ ਹੈਗਾ ਜੀ, ਇਹਦਾ ਸਭ ਤੋਂ ਜ਼ਿਆਦਾ ਸਮਾਨ ਪੈਣਾ, ਉਹ ਪੈਣਾ ਜੀ ਬਦਾਮ।
ਠੀਕ ਹੈ,
ਉਹ ਤੁਸੀਂ ਲੈਣੇ ਨੇ ਜੀ 4 ਬਦਾਮ।
ਠੀਕ ਹੋ ਗਿਆ ਜੀ।
ਠੀਕ ਹੈ ਜੀ, 4 ਬਦਾਮ, 2 ਜਿਹੜੀਆਂ ਛੋਟੀਆਂ ਅੱਧੀਆਂ ਦੀਆਂ ਗਿਰੀਆਂ,
ਮਤਲਬ ਅੱਧਾ ਅਖਰੋਟ ਹੋ ਗਿਆ ਜੀ।
ਅੱਧਾ ਅਖਰੋਟ ਹੋ ਗਿਆ ਜੀ ਬਿਲਕੁਲ।
ਠੀਕ ਹੋ ਗਿਆ,
ਆਹ ਦੇਖੋ ਜੀ, ਆਹ ਹੋ ਗਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਪੈਣੇ ਜੀ 2 ਦਾਣੇ
ਕਿਸ਼ਮਿਸ਼।
ਕਿਸ਼ਮਿਸ਼ ਦੇ ਜੀ। ਆਹ ਦੇਖੋ ਜੀ, 2 ਹੀ ਤੁਸੀਂ ਲੌਂਗ ਪਾਣੇ ਨੇ। ਮੈਂ ਤੁਹਾਨੂੰ ਇਹ ਜਿਹੜੀਆਂ 4 ਗੋਲੀਆਂ ਬਣਾਈਆਂ ਇਹਦਾ ਦੱਸ ਰਿਹਾ ਵਾਂ। ਤੁਸੀਂ ਜਿੰਨਾ ਸਮਾਨ ਵੱਧ ਪਾਓਗੇ ਉਨੀਆਂ ਗੋਲੀਆਂ ਵੱਧ ਬਣ ਜੂਗੀਆਂ।
ਠੀਕ ਹੈ,
ਜੇ ਤੁਸੀਂ 4 ਗੋਲੀਆਂ ਬਣਾਉਣੀਆਂ ਜਿੱਦਾਂ ਮੈਂ ਬਣਾਈਆਂ ਹੋਈਆਂ, ਆਹ ਸਮਾਨ ਪੈਣਾ ਜੀ।
ਠੀਕ ਹੈ,
ਇਹਦੇ ਵਿੱਚ ਜਿਹੜਾ ਸ਼ਹਿਦ ਏ, ਉਹ ਬਸ ਸ਼ਹਿਦ ਦਿਖਾਣਾ ਹੀ ਹੈ ਆਪਾਂ ਮਾੜਾ ਜਿਹਾ, ਮਤਲਬ ਲਾ ਲਓ ਤੁਸੀਂ ਅੱਧੇ ਚਮਚੇ ਨਾਲੋਂ ਘੱਟ ਪਾਣਾ ਜੀ।
ਠੀਕ ਹੈ, ਠੀਕ ਹੋ ਗਿਆ।
ਠੀਕ ਹੈ, ਇਹਨੂੰ ਲੈ ਕੇ ਜਿੱਦਾਂ ਮਾਮ ਦਸਤਾ ਹੈਗਾ ਇਹਦੇ 'ਚ ਪਾ ਲੈਣਾ ਜੀ।
ਇਹਨੂੰ ਲੈ ਲੈ ਜੀ, ਆਪਾਂ ਕੀ ਕਰਨਾ ਜੀ ਫਿਰ? ਠੀਕ ਹੈ,
ਮਾਮ ਦਸਤੇ 'ਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਆ। ਮੈਂ ਤੁਹਾਨੂੰ ਮਾੜਾ ਜਿਹਾ ਕੁੱਟ ਕੇ ਵੀ ਦਿਖਾ ਦਿੰਦਾ। ਆਹ ਲਓ, ਇਹਨੂੰ ਕੁੱਟ ਕੇ ਆਹ ਦੇਖੋ, ਇਹ 'ਚੋਂ ਤੇਲ ਜਿਹਾ ਨਿਕਲਣਾ, ਬਦਾਮਾਂ ਦਾ ਤੇਲ ਛੱਡ ਦੇਣਾ ਆਪਣਾ।
ਠੀਕ ਹੈ।
ਇੱਦਾਂ ਇਹਦਾ ਸਮਾਨ ਬਣ ਜਾਣਾ। ਮੁੜ ਕੇ ਆਪਾਂ ਉਹਦੀਆਂ ਆਹ ਗੋਲੀਆਂ ਵੱਟ ਲਈਆਂ ਜੀ, ਬਣ ਗਿਆ ਜੀ।
ਮਤਲਬ ਸ਼ਹਿਦ ਕਿਵੇਂ ਫਿਰ ਇਹਦੇ ਉੱਪਰ ਦੀ ਪਾਣਾ ਜੀ?
ਸ਼ਹਿਦ ਉੱਤੋਂ ਪਾਣਾ ਜੀ, ਮੈਂ ਪਾ ਕੇ ਦਿਖਾ ਦਿੰਦਾ ਤੁਹਾਨੂੰ। ਆਹ ਲਓ, ਇਹ ਆਹ ਦੇਖੋ ਜੀ, ਇੰਨਾ ਕੁ ਸ਼ਹਿਦ ਪਾਣਾ ਜੀ।
ਠੀਕ ਹੋ ਗਿਆ।
ਇਹ ਆਹ ਦੇਖੋ ਜੀ, ਇੰਨਾ ਕੁ ਬਸ।
ਬਸ
ਆਹ ਇੱਕ ਜੀ, ਆਹ ਚਮਚੇ ਦਾ ਇੱਕ ਹਿੱਸਾ ਹੋ ਗਿਆ ਜੀ।
ਚਮਚੇ ਦਾ ਇੱਕ ਹਿੱਸਾ ਹੋ ਗਿਆ ਜੀ। ਠੀਕ ਹੈ,
ਇਹਨੂੰ ਇਕੱਠੇ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਬਸ।
ਠੀਕ ਹੈ। ਤੇ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਇਦਾਂ ਦੇ ਨੁਸਖੇ ਫਾਰਮੂਲੇ ਜਿਨ੍ਹਾਂ ਤੇ ਕੰਮ ਨਹੀਂ ਕਰਦੇ, ਜਾਂ ਤੁਸੀਂ ਕਹਿੰਦੇ ਹੋ ਵੀ ਜਿਨ੍ਹਾਂ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਫਿਰ ਤੁਹਾਡੇ ਕੋਲ ਨੁਸਖਾ ਫਾਰਮੂਲਾ ਤੁਸੀਂ ਆਪਣੇ ਵੀ ਬਣਾਉਂਦੇ ਹੋ?
ਦੇਖੋ ਜੀ, ਪਤਾ ਕੀ ਗੱਲ ਹੁੰਦੀ ਹੈ, ਦੋ ਚੀਜ਼ਾਂ ਹੁੰਦੀਆਂ। ਜੇ ਤੇ ਕੋਈ ਮੇਰਾ ਵੀਰ ਭਰਾ ਦੁਖੀ ਹੈ ਇਸ ਕੰਮ ਤੋਂ, ਜਿਹਨੂੰ ਨਹੀਂ ਕਿਤੋਂ ਫਰਕ ਪੈਂਦਾ ਪਿਆ, ਉਹ ਆਏ, ਅਸੀਂ ਉਹਨੂੰ ਟਰੀਟਮੈਂਟ ਦੇਵਾਂਗੇ। ਟਰੀਟਮੈਂਟ ਜਿਹੜਾ ਵਰਡ ਏ ਉਹ ਹੋਰ ਚੀਜ਼ ਏ। ਜੇ ਕੋਈ ਇਸ ਉਮੀਦ 'ਤੇ ਆਏ ਵੀ ਮੈਂ ਉਹਨੂੰ ਕੋਈ ਗੋਲੀ ਦੇ ਦਾਂਗਾ, ਧੱਕਾ ਸਟਾਰਟ ਕੰਮ ਚੱਲ ਜਾਏਗਾ, ਫਿਰ ਮੇਰੇ ਵੱਲੋਂ ਹੱਥ ਬੰਨ੍ਹ ਕੇ ਸੌਰੀ ਹੈ।
ਇਹ ਗਰੰਟੀ ਹੋਏਗੀ ਜੀ?
ਦੇਖੋ, ਪਤਾ ਹੀ ਗੱਲ ਹੈ, ਜੇ ਤੇ ਬੰਦੇ ਦੀ ਆਪਣੀ ਇੱਛਾ ਹੈਗੀ ਹੈ, ਜਿਹੜੇ ਜਿਹੜੇ ਅਸੀਂ ਉਹਨੂੰ ਪਰਹੇਜ਼ ਦੱਸਾਂਗੇ ਉਹ ਪਰਹੇਜ਼ ਫੋਲੋ ਕਰੇਗਾ, ਸਾਡੀ ਕਈ ਕਈ ਗੱਲ ਨੂੰ ਚੰਗੀ ਤਰ੍ਹਾਂ ਸੁਣੇਗਾ, ਮੰਨੇਗਾ, ਫਿਰ ਤੇ ਉਹਦੇ ਹੱਲ ਨਿਕਲਣਗੇ। ਜੇ ਉਹ ਕਹੇਗਾ ਵੀ ਮੈਂ ਮਰਜ਼ੀ ਵੀ ਆਪਦੀ ਕਰਨੀ ਹੈ, ਮੈਂ ਠੀਕ ਵੀ ਹੋਣਾ, ਮੈਂ ਦਾਰੂ ਵੀ ਨਹੀਂ ਛੱਡ ਸਕਦਾ, ਮੈਂ ਅਫੀਮ ਵੀ ਨਹੀਂ ਛੱਡ ਸਕਦਾ, ਮੈਂ ਕੋਈ ਨਸ਼ਾ ਵੀ ਕਰਦਾ ਪਿਆ, ਮੈਂ ਉਹ ਵੀ ਕਰੀ ਜਾਣਾ, ਮੈਂ ਸੈਰ ਵੀ ਨਹੀਂ ਕਰਨੀ, ਪੈਸੇ ਮੇਰੇ ਕੋਲ ਜਿੰਨੇ ਮਰਜ਼ੀ ਲੈ ਲਓ। ਮੇਰੇ ਵੱਲੋਂ ਫਿਰ ਉਹਨੂੰ ਹੱਥ ਜੋੜ ਕੇ ਮਾਫੀ ਇਹ ਵੀ ਭਾਈ ਬੰਦਾ ਕੋਈ ਹੋਰ ਦੇਖ ਲਾ।
ਨਹੀਂ, ਤੁਹਾਡਾ ਇਹ ਗਰੰਟੀ ਵਾਲਾ ਇਲਾਜ ਹੈ?
ਹਾਂਜੀ, ਗਰੰਟੀ ਇਦਾਂ ਹੁੰਦੀ ਹੈ ਫਰੂਕੀ ਸਾਹਿਬ, ਜਿਹੜਾ ਵਰਡ ਗਰੰਟੀ ਹੈ ਨਾ, ਇਹ ਵੈਦਾਂ ਨੇ ਬਹੁਤ ਜ਼ਿਆਦਾ ਬਦਨਾਮ ਕਰਤਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਮੇਰੇ ਕੋਲ ਭਾਈ ਸਾਹਿਬ ਆਏ USA ਤੋਂ, ਉਹ ਕਹਿੰਦੇ ਵੀ ਤੁਹਾਡੇ interview ਦੇ ਵਿੱਚ ਜਾਂ ਤੁਹਾਡੇ ਵੱਲੋਂ ਕਦੀ ਵੀ ਇਹ ਵਰਡ ਨਹੀਂ ਸੁਣਿਆ ਮੈਂ। ਕਹਿੰਦੇ ਮੈਂ ਇਸੇ ਲਈ ਤੁਹਾਡੇ ਕੋਲ ਆਇਆ, ਕਹਿੰਦੇ ਅੱਜ ਤੱਕ ਜਿੰਨੇ ਜਿੰਨੇ ਮੈਨੂੰ ਗਰੰਟੀ ਦਿੱਤੀ ਹੈ ਨਾ, ਉਹ ਸਾਰੇ ਹੀ ਮੁੱਕਰ ਗਏ ਨੇ, ਉਹ ਸਾਰੇ ਹੀ ਝੂਠੇ ਨਿਕਲੇ ਨੇ, ਉਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਠੱਗੀ ਮਾਰੀ ਹੈ। ਸੋ ਜਿਹੜਾ ਵੈਦਗਿਰੀ ਦਾ ਪ੍ਰੋਫੈਸ਼ਨ ਹੈ ਜਾਂ ਜਿਹੜਾ ਦੇਸੀ ਦਵਾਈਆਂ ਦਾ ਪ੍ਰੋਫੈਸ਼ਨ ਹੈ, ਇਹਦੇ ਵਿੱਚ ਵਰਡ ਗਰੰਟੀ ਨਹੀਂ, ਜ਼ਿੰਮੇਵਾਰੀ ਚੱਲਦਾ।
ਓਕੇ
ਜ਼ਿੰਮੇਵਾਰੀ ਪੂਰੀ ਹੈ ਜੀ, ਜਿਹੜਾ ਵੀ ਮੇਰੇ ਤੋਂ ਆਏਗਾ ਨਿਰਾਸ਼ ਹੋ ਕੇ ਵਾਪਸ ਜਾਣ ਦੀ ਨੌਬਤ ਨਹੀਂ ਆਊਗੀ ਕਦੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਜੋ ਜਿਵੇਂ ਪਹਿਲਾਂ ਵੀਡੀਓ ਤੁਹਾਨੂੰ ਮਿਲੀਆਂ ਨੇ, ਬਹੁਤ ਫਾਇਦੇ ਹੋਏ ਨੇ, ਇਹਦਾ ਵੀ ਤੁਹਾਨੂੰ ਫਾਇਦਾ ਹੋਏਗਾ। ਪਰ ਮੇਰੀ ਵੀ ਇੱਕ ਵਾਰ ਅਪੀਲ, ਮੇਰੀ ਚੇਤਾਵਨੀ, ਮੇਰੀ ਦਲੀਲ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਕੰਸਲਟ ਕਰਨਾ ਜ਼ਰੂਰੀ ਹੈ, ਕਿਉਂਕਿ ਮਾਮਲਾ ਤੁਹਾਡੀ ਵਿਆਹੁਤਾ ਜ਼ਿੰਦਗੀ ਨਾਲ ਜੁੜਿਆ ਹੁੰਦਾ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਜਿਹੜਾ ਉਹ ਨਹੀਂ ਕਰਨਾ, ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਪਰ ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਕੰਸਲਟੈਂਸੀ ਲੈਣੀ ਹੈ, ਤਾਂ ਅਸੀਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ ਜਿਹੜਾ ਨੰਬਰ ਹੈਗਾ ਉਹ ਦਿੱਤਾ ਹੈ, ਚਲਾ ਦਿੱਤਾ ਹੈ। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਸਿੱਧਾ ਉਹਨਾਂ ਨਾਲ ਸੰਪਰਕ ਚ ਆ ਸਕਦੇ ਹੋ। ਧੰਨਵਾਦ।